ਹਾਂਜੀ ਪੰਜਾਬੀ ਭਰਾਵੋ, ਸੱਜਣੋ, ਮਿੱਤਰੋ, ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਪਹਿਲਾਂ ਤਾਂ ਸਰਬੱਤ ਦੇ ਭਲੇ ਲਈ, ਇਨਸਾਨੀਅਤ ਖਾਤਰ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਨਾ ਪਤਾ ਨਹੀਂ ਕਿੰਨਿਆਂ ਭੈਣਾਂ ਭਰਾਵਾਂ, ਬਜ਼ੁਰਗਾਂ, ਮਾਵਾਂ ਦਾ ਭਲਾ ਹੋ ਸਕਦਾ ਹੈ। ਜਿਹੜੇ ਭੈਣਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ ਅਧਰੰਗ ਦਾ ਰੋਗ ਹੋ ਜਾਂਦਾ ਹੈ, ਅਧਰੰਗ ਦਾ ਰੋਗ, ਜਿਵੇਂ ਲਾ ਲਓ ਕਈਆਂ ਦਾ ਇੱਕ ਪਾਸਾ ਖੜ੍ਹ ਜਾਂਦਾ ਹੈ, ਕਈਆਂ ਦਾ ਅੱਧਾ ਪਾਸਾ ਖੜ੍ਹ ਜਾਂਦਾ ਹੈ, ਮੂੰਹ ਵਿੰਗਾ ਹੋ ਜਾਂਦਾ ਹੈ, ਹੱਥ ਪਰ ਕੰਮ ਕਰਨਾ ਬੰਦ ਕਰ ਦਿੰਦੇ ਨੇ, ਤੇ ਉਸ ਵਾਸਤੇ ਬਿਲਕੁਲ free ਟੀਕਾ ਲਾਇਆ ਜਾਂਦਾ ਹੈ ਸੁਨਾਮ ਦੇ ਕੋਲ ਪਿੰਡ ਰਾਮਗੜ੍ਹ। ਹਰ ਐਤਵਾਰ ਨੂੰ ਪਿੰਡ ਰਾਮਗੜ੍ਹ, ਸੁਨਾਮ ਦੇ ਕੋਲ, ਪੰਜਾਬ ਦੇ ਵਿੱਚ free ਟੀਕਾ ਲਾਇਆ ਜਾਂਦਾ ਹੈ, ਜਿਸ ਟੀਕੇ ਦੇ ਨਾਲ ਥੋੜ੍ਹੇ ਦਿਨਾਂ ਤੱਕ ਹੀ ਬਿਲਕੁਲ ਆਰਾਮ ਆ ਜਾਂਦਾ ਹੈ, ਇਨਸਾਨ ਤੰਦਰੁਸਤ ਹੋ ਜਾਂਦਾ ਹੈ। ਤੇ ਬਿਲਕੁਲ free ਟੀਕਾ ਲਾਇਆ ਜਾਂਦਾ ਹੈ ਹਰ ਐਤਵਾਰ ਨੂੰ। ਉੱਪਰ ਐਡਰੈਸ ਮੈਂਸ਼ਨ ਕੀਤਾ ਹੈ, ਤੁਸੀਂ ਇੱਥੇ ਗੱਲਬਾਤ ਕਰਕੇ ਐਡਰੈਸ ਤੇ, ਤੇ ਉੱਥੋਂ ਆਪਣਾ ਇਲਾਜ ਕਰਵਾ ਸਕਦੇ ਹੋ। ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਇਨਸਾਨੀਅਤ ਖਾਤਰ ਸਰਬੱਤ ਦੇ ਭਲੇ ਲਈ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੁਹਾਡੀ ਵੀਡੀਓ ਸ਼ੇਅਰ ਕਰਨ ਦੇ ਨਾਲ ਨਾ ਆਪਣੇ ਕਿੰਨਿਆਂ ਭੈਣਾਂ ਭਰਾਵਾਂ ਦਾ ਭਲਾ ਹੋ ਸਕਦਾ ਹੈ। ਇਹ ਕੋਈ ਮਾੜੀ ਵੀਡੀਓ ਨਹੀਂ, ਇਹ ਕੋਈ ਵਿਊ ਲੈਣ ਵਾਸਤੇ ਵੀਡੀਓ ਨਹੀਂ ਪਾਈ, ਭਲੇ ਵਾਸਤੇ ਵੀਡੀਓ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।